ਕੀਤਾ ਅਰਦਾਸਾ ਸੰਤਾਂ ਦਾ, ਚਾਅ ਪੂਰੀ ਹੋ ਜੇ ਹਰ ਦਿਲ ਦੀ, ਜੇ ਕਰੀਏ ਭਰਵਾਸਾ ਸੰਤਾਂ ਦਾ। ਇਹ ਜੜ੍ਹਾਂ ਵੀ ਪੱਟ ਦਿੰਦੇ ਆ ਬੰਸ ਦੀਆਂ, ਜੇ ਕੋਈ ਕਰੂ ਤਮਾਸ਼ਾ ਸੰਤਾਂ ਦਾ।
ਵਾਹਿਗੁਰੂ ਵਾਹਿਗੁਰੂ।
ਪਿਆਰੋ, ਜਿਸ ਥਾਂ ਤੇ ਗੁਰੂ ਦੀ ਮਿਹਰ ਹੋ ਜੇ, ਸ੍ਰੀ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਹੋਵੇ, ਰੱਬੀ ਬਾਣੀ ਦਾ ਚੱਲੇ ਪ੍ਰਵਾਹ ਜਿੱਥੇ, ਆਸਾਂ ਪੂਰੀਆਂ ਤੇ ਕਾਰਜ ਰਾਸ ਹੋਵੇ, ਜਿਨ੍ਹਾਂ ਸਿਮਰਿਆ ਇੱਕ ਓੰਕਾਰ ਤਾਈਂ, ਸਤਿਗੁਰੂ ਦੇ ਅੱਗੇ ਅਰਦਾਸ ਹੋਵੇ, ਉਹ ਥਾਂ ਉਹ ਜਗ੍ਹਾ ਬੈਕੁੰਠ ਦਾ ਰੂਪ ਹੁੰਦਾ, ਜਿਸ ਥਾਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਹੋਵੇ।
ਵਾਹਿਗੁਰੂ।
ਜਿੱਥੇ ਜਾਏ ਬਹੇ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ।
ਵਾਹਿਗੁਰੂ,
ਖੰਡਾਂ ਬ੍ਰਹਮੰਡਾਂ ਦੇ ਮਾਲਕ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਪਾਵਨ ਚਰਨ ਕਮਲਾਂ ਵਿੱਚ ਪੂਰਬਲੇ ਕਰਮਾਂ ਕਰਕੇ ਉੱਤਮ ਕਰਮਾਂ ਦੀ ਨਿਸ਼ਾਨੀ ਹੈ ਮਨਾ ਮੇਰਿਆ, ਅੱਜ ਸੰਗ ਹੋ ਗਿਆ ਸਾਧੂਆਂ ਦਾ। ਸਾਧੂ ਵੀ ਐਸੇ ਜਿਹੜੇ ਧੰਨ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਕਮਲਾਂ ਵਿੱਚੋਂ ਵਰੋਸਾਏ ਨਾਮ ਤੇ ਆਉਂਦਾ। ਇਹ ਮਤ ਸਮਝਿਓ ਵੀ ਆਪਾਂ ਸਾਰੇ ਆਪ ਚੱਲ ਕੇ ਆ ਗਏ। ਇਹ ਤਾਂ ਜਿਨ੍ਹਾਂ ਜਿਨ੍ਹਾਂ ਨੂੰ ਬਾਬਾ ਦਸੌਂਧਾ ਸਿੰਘ ਮਹਾਰਾਜ, ਬਾਬਾ ਭਾਨ ਸਿੰਘ ਜੀ ਮਹਾਰਾਜ ਚਿੱਠੀਆਂ ਪਾ ਕੇ ਬੁਲਾਇਆ ਪਿਆਰਿਓ, ਉਹੀ ਉਹਨਾਂ ਦੀ ਯਾਦ ਵਿੱਚ ਆਏ। ਸਤਿਗੁਰੂ ਪਾਤਸ਼ਾਹ ਦੇ ਚਰਨਾਂ 'ਚ ਇੱਕ ਪਾਵਨ ਗੁਰਬਾਣੀ ਦਾ ਸ਼ਬਦ ਬੋਲਦੇ ਆ, ਉਸ ਤੋਂ ਬਾਅਦ ਦੋ ਕਵਿਤਾਵਾਂ ਬੋਲਾਂਗੇ ਤੇ ਆਪਣੇ ਟਾਈਮ ਵਿੱਚ ਰਹਿ ਕੇ ਸਤਿਗੁਰੂ ਦੇ ਚਰਨਾਂ ਵਿੱਚ ਹਾਜ਼ਰੀ ਭਰਾਂਗੇ। ਆਓ ਗੁਰੂ ਚਰਨਾਂ ਵਿੱਚ ਕੀਰਤਨ ਸ਼ੁਰੂ ਕਰਨ ਦੀ ਆਪ ਸਰਬੱਤ ਗੁਰ ਸੰਗਤ ਆਗਿਆ ਬਖਸ਼ਿਸ਼ ਕਰੋ। ਸਰਬੱਤ ਸੰਗਤ ਗੁਰੂ ਚਰਨਾਂ ਵਿੱਚ ਝੁਕਾਓ ਸੀਸ, ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕਰੋ ਬੈਰਾਗਰੋ, ਮੈਂ ਜੇਹੀ ਘਣ ਚੇਰੀ ਰਾਮ। ਤੂੰ ਸਾਗਰੋ ਰਤਨਾਗਰੋ, ਹਉ ਸਾਰ ਨਾ ਜਾਣਾ ਤੇਰੀ ਰਾਮ। ਤੂੰ ਠਾਕਰੋ ਠਾਕਰੋ ਵੈਰਾਗਰੋ ਮੈਂ ਜਿਹੀ ਕਣ ਚੇਰੀ ਰਾਮ ਤੂੰ ਠਾਕਰੋ। ਵੈਰਾਗਰੋ ਮੈਂ ਜਿਹੀ ਕਣ ਚੇਰੀ ਰਾਮ ਤੂੰ ਠਾਕਰੋ। ਤੂੰ ਸਾਗਰੋ ਰਤਨਾਗਰੋ, ਹਉ ਸਾਰ ਨ ਜਾਣਾ ਤੇਰੀ ਰਾਹ। ਤੂੰ ਸਾਗਰੋ ਰਤਨਾਗਰੋ, ਹਉ ਸਾਰ ਨ ਜਾਣਾ ਤੇਰੀ ਰਾਹ, ਹਉ ਸਾਰ ਨ ਜਾਣਾ ਤੇਰੀ ਰਾਹ। ਤੂੰ ਠਾਕਰੋ ਬੈਰਾਗਰੋ ਮੈਂ ਜਿਹੀ ਕਣ ਚੇਰੀ ਰਾਮ ਤੂੰ ਠਾਕਰੋ। ਬੈਰਾਗਰੋ ਮੈਂ ਜਿਹੀ ਕਣ ਚੇਰੀ ਰਾਮ ਤੂੰ ਠਾਕਰੋ। ਸਾਰ ਨ ਜਾਣਾ ਤੂੰ ਵੱਡ ਦਾਣਾ, ਕਰ ਮੈਂ ਰਹਿਮਤ ਸਾਈ। ਸਾਰ ਨ ਜਾਣਾ ਤੂੰ ਵੱਡ ਦਾਣਾ, ਕਰ ਮੈਂ ਰਹਿਮਤ ਸਾਈ। ਕਿਰਪਾ ਕੀਜੈ ਸਾਮਤ ਦੀਜੈ, ਆਠ ਪਹਿਰ ਤੁਧ ਧਿਆਈ,
ਆਠ ਪਹਿਰ ਤੁਧ ਧਿਆਈ
ਤੂੰ ਠਾਕਰੋ ਬੈਰਾਗਰੋ ਮੈਂ ਜਿਹੀ ਕਣ ਚੇਰੀ ਰਾਮ ਤੂੰ ਠਾਕਰੋ। ਤੂੰ ਸਾਗਰੋ ਰਤਨਾਗਰੋ, ਹਉ ਸਾਰ ਨ ਜਾਣਾ ਤੇਰੀ ਰਾਹ, ਹਉ ਸਾਰ ਨ ਜਾਣਾ ਤੇਰੀ ਰਾਹ। ਤੂੰ ਠਾਕਰੋ ਬੈਰਾਗਰੋ ਮੈਂ ਜਿਹੀ ਕਣ ਚੇਰੀ ਰਾਮ ਤੂੰ ਠਾਕਰੋ।
ਗਰਭ ਨ ਕੀਜੈ ਰੈਣ ਹੋਵੀਜੈ, ਤਾਂ ਗਤ ਜੀਰੇ ਤੇਰੀ। ਗਰਭ ਨ ਕੀਜੈ ਰੈਣ ਹੋਵੀਜੈ, ਤਾਂ ਗਤ ਜੀਰੇ ਤੇਰੀ। ਸਭ ਉੱਪਰ ਨਾਨਕ ਕਾ ਠਾਕੁਰ, ਮੈਂ ਜਿਹੀ ਘਣ ਚੇਰੀ, ਮੈਂ ਜਿਹੀ ਘਣ ਚੇਰੀ ਰਾਮ। ਤੂੰ ਠਾਕੁਰੋ ਬੈਰਾਗਰੋ, ਮੈਂ ਜਿਹੀ ਘਣ ਚੇਰੀ ਰਾਮ।
ਤੂੰ ਠਾਕੁਰੋ
ਬੈਰਾਗਰੋ, ਮੈਂ ਜਿਹੀ ਘਣ ਚੇਰੀ ਰਾਮ।
ਤੂੰ ਠਾਕੁਰੋ।
ਤੂੰ ਸਾਗਰੋ ਰਤਨਾਗਰੋ, ਹਉ ਸਾਰ ਨ ਜਾਣਾ
ਤੇਰੀ ਰਾਮ।
ਤੂੰ ਸਾਗਰੋ
ਰਤਨਾਗਰੋ,
ਹਉ ਸਾਰ ਨ ਜਾਣਾ
ਤੇਰੀ ਰਾਮ।
ਹਉ ਸਾਰ ਨ ਜਾਣਾ
ਤੇਰੀ ਰਾਮ।
ਤੂੰ ਠਾਕੁਰੋ ਬੈਰਾਗਰੋ,
ਵਾਹਿਗੁਰੂ। ਮੈਂ ਜਿਹੀ
ਘਣ ਚੇਰੀ ਰਾਮ।
ਤੂੰ ਠਾਕੁਰੋ।
ਤੂੰ ਠਾਕੁਰੋ, ਤੂੰ ਠਾਕੁਰੋ, ਤੂੰ ਠਾਕੁਰੋ। ਤੂੰ ਠਾਕੁਰੋ ਬੈਰਾਗਰੋ, ਮੈਂ ਜਿਹੀ ਘਣ ਚੇਰੀ ਰਾਮ। ਤੂੰ ਸਾਗਰੋ ਰਤਨਾਗਰੋ, ਹਉ ਸਾਰ ਨਾ ਜਾਣਾ ਤੇਰੀ ਰਾਮ। ਜਿੱਥੇ ਸੰਤ ਬਾਬਾ ਦਸੌਂਧਾ ਸਿੰਘ ਮਹਾਰਾਜ ਇਸ ਪਾਵਨ ਧਰਤੀ ਤੇ, ਇਸ ਨਗਰ ਵਿੱਚ, ਆਲੇ ਦੁਆਲੇ ਕਾਹ ਖਾਨਿਆਂ ਵਿੱਚ ਪਿਆਰਿਓ ਗਿਆਰਾਂ ਸਾਲ ਬੰਦਗੀ ਕਰੀ। ਜਿਸ ਵੇਲੇ ਬਾਬਾ ਜੀ ਹਰੀਹਰ ਝੋਕ ਤੋਂ ਆਏ, ਡੇੜਕੇ ਅਤੇ ਡੱਲੇ ਨਗਰ ਦੀ ਯੂ ਦੈੜਾ ਨੂੰ ਭਾਗ ਲਾਉਣ ਲਈ।
ਵਾਹਿਗੁਰੂ।
ਬਾਬਾ ਠਾਕਰਾ ਸਿੰਘ ਜੀ ਨੂੰ ਕੋਟਾਨ ਕੋਟ ਨਮਸਕਾਰ, ਜਿਨ੍ਹਾਂ ਨੇ ਇਸ ਨਗਰ ਦੇ ਡੱਲੇ ਅਤੇ ਡੇੜਕੇ ਨਗਰ ਦੇ ਭਾਗ ਜਗਾਏ ਤੇ ਉੱਤਮ ਕਰਮ ਐਸ ਧਰਤੀ ਦੇ ਜੰਡ ਸਾਹਿਬ ਦੀ ਦੇ, ਜਿੱਥੇ ਬਾਬਾ ਦਸੌਂਧਾ ਸਿੰਘ ਮਹਾਰਾਜ ਨੇ ਆ ਕੇ ਚਰਨ ਪਾਏ, ਜਿੱਥੇ ਕੋਈ ਦਿਨ ਵੇਲੇ ਵੀ ਡਰਦਾ ਨਹੀਂ ਸੀ ਆਉਂਦਾ। ਇਹ ਧਰਤੀ ਨੇ, ਜੰਡ ਸਾਹਿਬ ਦੀ ਧਰਤੀ ਨੇ ਪਿਆਰਿਓ ਕੀ ਪੁੰਨ ਕਰਿਆ ਹੋਵੇਗਾ, ਜਿੱਥੇ ਸੰਤ ਦਸੌਂਧਾ ਸਿੰਘ ਨੇ ਤੈਨੂੰ ਰੋਸ਼ਨ ਕਰਿਆ। ਜੰਡ ਸਾਹਿਬ ਦੀ ਧਰਤੀ ਏ ਤੇ ਕੀ ਪੁੰਨ ਕਰਿਆ, ਜੰਡ ਸਾਹਿਬ ਦੀ ਧਰਤੀ ਏ ਤੇ ਕੀ ਪੁੰਨ ਕਰਿਆ।
ਜੰਡ ਸਾਹਿਬ ਦੀ ਧਰਤੀ ਏ ਤੈਂ ਕੀ ਪੁੰਨ ਕਰਿਆ, ਜੰਡ ਸਾਹਿਬ ਦੀ ਧਰਤੀ ਏ ਤੈਂ ਕੀ ਪੁੰਨ ਕਰਿਆ।
ਸੰਤ ਦਸੌਂਧਾ ਸਿੰਘ ਨੇ ਤੈਨੂੰ ਰੋਸ਼ਨ ਕਰਿਆ, ਸੰਤ ਦਸੌਂਧਾ ਸਿੰਘ ਨੇ ਤੈਨੂੰ ਰੋਸ਼ਨ ਕਰਿਆ। ਜੰਡ ਸਾਹਿਬ ਦੀ ਧਰਤੀ ਏ ਤੈਂ ਕੀ ਪੁੰਨ ਕਰਿਆ, ਜੰਡ ਸਾਹਿਬ ਦੀ ਧਰਤੀ ਏ ਤੈਂ ਕੀ ਪੁੰਨ ਕਰਿਆ।
ਜੰਡ ਸਾਹਿਬ ਦੀ ਧਰਤੀ ਏ ਤੈਂ ਕੀ ਪੁੰਨ ਕਰਿਆ, ਜੰਡ ਸਾਹਿਬ ਦੀ ਧਰਤੀ ਏ ਤੈਂ ਕੀ ਪੁੰਨ ਕਰਿਆ।
ਜੰਗਲ ਬਿਆਬਾਨ ਸੀ ਜਦ ਚਾਰ ਚੁਫੇਰੇ, ਜੰਗਲ ਬਿਆਬਾਨ ਸੀ ਜਦ ਚਾਰ ਚੁਫੇਰੇ, ਕੋਈ ਨਹੀਂ ਸੀ ਆਉਂਦਾ ਝੰਡਾ ਕੋਲ ਤੇਰੇ। ਜੇ ਕੋਈ ਆਉਂਦਾ ਸਹਿਮਿਆ ਤੇ ਡਰਿਆ ਡਰਿਆ, ਜੇ ਕੋਈ ਆਉਂਦਾ ਸਹਿਮਿਆ ਤੇ ਡਰਿਆ ਡਰਿਆ, ਪਰ ਜੰਡ ਸਾਹਿਬ ਦੀ ਧਰਤੀ ਏ ਤੈਂ ਕੀ ਪੁੰਨ ਕਰਿਆ। ਹੋ ਜੰਡ ਸਾਹਿਬ ਦੀ
ਧਰਤੀਏ ਤੈਂ ਕੀ ਪੁੰਨ ਕਰਿਆ। ਜੰਡ ਸਾਹਿਬ ਦੀ ਧਰਤੀਏ ਤੈਂ ਕੀ ਪੁੰਨ ਕਰਿਆ।
ਬਾਬਾ ਦਸੌਂਧਾ ਸਿੰਘ ਮਹਾਰਾਜ ਦੇ ਆਉਣ ਤੋਂ ਪਹਿਲਾਂ ਇਹ ਪਾਵਨ ਧਰਤੀ ਤੇ ਕੋਈ ਦਿਨ ਵੇਲੇ ਵੀ ਆਉਂਦਾ ਡਰਦਾ ਡਰਦਾ ਸਹਿਮਿਆ, ਪਰ ਪੂਰਬਲੇ ਕਰਮ ਜਗਾਤੇ ਜਨਮ ਜਨਮ ਦੀ ਬੰਦਗੀ ਕੋਈ ਤੇਰੀ ਜਾਗੀ। ਜਨਮ ਜਨਮ ਦੀ ਬੰਦਗੀ ਕੋਈ ਤੇਰੀ ਜਾਗੀ, ਤੈਨੂੰ ਸੰਤ ਨਿਵਾਜ ਗਏ ਤੂੰ ਹੈ ਵਡਭਾਗੀ। ਇੱਕ ਜੰਡ ਤੋਂ ਜੰਡ ਸਾਹਿਬ ਬਣਾਤਾ, ਇੱਕ ਬਿਰਛ ਦੀ ਐਸੀ ਕਿਸਮਤ ਜਾਗ ਪਈ, ਜੁਗਾਂ ਤੱਕ ਉਹਨੂੰ ਜੰਡ ਸਾਹਿਬ ਕਰਕੇ ਸਤਿਕਾਰਿਆ ਜਾਵੇਗਾ।
ਵਾਹਿਗੁਰੂ।
ਜਨਮ ਜਨਮ ਦੀ ਬੰਦਗੀ ਕੋਈ ਤੇਰੀ ਜਾਗੀ, ਤੈਨੂੰ ਸੰਤ ਨਿਵਾਜ ਗਏ ਤੂੰ ਹੈ ਵਡਭਾਗੀ। ਤੈਨੂੰ ਲੋਕੀ ਪੂਜਦੇ ਰਹਿ ਹਰਿਆ ਭਰਿਆ, ਤੈਨੂੰ ਲੋਕੀ ਪੂਜਦੇ ਰਹਿ ਹਰਿਆ ਭਰਿਆ। ਜੰਡ ਸਾਹਿਬ ਦੀ ਧਰਤੀ ਏ ਤੈਂ ਕੀ ਪੁੰਨ ਕਰਿਆ। ਹੋ ਜੰਡ ਸਾਹਿਬ ਦੀ
ਧਰਤੀਏ ਤੈਂ ਕੀ ਪੁੰਨ ਕਰਿਆ। ਜੰਡ ਸਾਹਿਬ ਦੀ ਧਰਤੀਏ ਤੈਂ ਕੀ ਪੁੰਨ ਕਰਿਆ।
ਦੂਰ ਦੂਰ ਤੱਕ ਪੁੱਜ ਗਈ ਹੁਣ ਤੇਰੀ ਮਹਿਮਾ, ਦੂਰ ਦੂਰ ਤੱਕ ਪੁੱਜ ਗਈ ਹੁਣ ਤੇਰੀ ਮਹਿਮਾ। ਤੇਰੇ ਕੋਲੇ ਹੋ ਰਹੀ ਅੱਜ ਗਈ ਮਾਂ
ਗਈ ਮਾਂ,
ਤੇਰੇ ਕੋਲੇ ਹੋ ਰਹੀ ਅੱਜ ਗਈ ਮਾਂ
ਗਈ ਮਾਂ।
ਤੈਨੂੰ ਪੁਰੀ ਕੁੰਠਾਂ ਦੀ ਸੰਤਾਂ ਨੇ ਕਰਿਆ। ਜੰਡ ਸਾਹਿਬ ਦੀ ਧਰਤੀ ਏ ਤੈਂ ਕੀ ਪੁੰਨ ਕਰਿਆ। ਹੋ ਜੰਡ ਸਾਹਿਬ
ਜੰਡ ਸਾਹਿਬ ਦੀ ਧਰਤੀ ਏ ਤੈਂ ਕੀ ਪੁੰਨ ਕਰਿਆ। ਜੰਡ ਸਾਹਿਬ ਦੀ ਧਰਤੀ ਏ ਤੈਂ ਕੀ ਪੁੰਨ ਕਰਿਆ।
ਮਹਿਮਾ ਤੇਰੀ ਦੂਰ ਦੂਰ ਤੱਕ ਕਰਦੇ ਲੋਕੀ, ਮਹਿਮਾ ਤੇਰੀ ਦੂਰ ਦੂਰ ਤੱਕ ਕਰਦੇ ਲੋਕੀ, ਤੈਨੂੰ ਚਰਨੀ ਆਣ ਕੇ ਝੁਕਦੀ ਤਰਲੋਕੀ, ਤੇਰੇ ਚਰਨੀ ਆਣ ਕੇ ਝੁਕਦੀ
ਤਰਲੋਕੀ।
ਚਰਨ ਕਮਲ ਜਦ ਸੰਤਾਂ ਨੇ ਤੇਰੇ ਕੋਲੇ ਧਰਿਆ, ਚਰਨ ਕਮਲ ਜਦ ਸੰਤਾਂ ਨੇ ਤੇਰੇ ਕੋਲੇ
ਧਰਿਆ।
ਜੰਡ ਸਾਹਿਬ ਦੀ ਧਰਤੀ ਏ ਤੈਂ ਕੀ ਪੁੰਨ ਕਰਿਆ। ਓ ਜੰਡ ਸਾਹਿਬ ਦੀ
ਜੰਡ ਸਾਹਿਬ ਦੀ ਧਰਤੀ ਏ ਤੈਂ ਕੀ ਪੁੰਨ ਕਰਿਆ। ਜੰਡ ਸਾਹਿਬ ਦੀ ਧਰਤੀ ਏ ਤੈਂ ਕੀ ਪੁੰਨ ਕਰਿਆ।
ਦੂਰ ਦੂਰ ਤੋਂ ਸੰਗਤਾਂ ਤੇਰੇ ਕੋਲੇ ਆਈਆਂ, ਅੱਜ ਦੂਰ ਦੂਰ ਤੋਂ ਸੰਗਤਾਂ
ਤੇਰੇ ਕੋਲੇ ਆਈਆਂ,
ਤੇਰੇ ਕੋਲੇ ਮਹਿਫਲਾਂ ਸੰਤਾਂ ਨੇ ਲਾਈਆਂ, ਤੇਰੇ ਕੋਲੇ
ਮਹਿਫਲਾਂ ਸੰਤਾਂ ਨੇ ਲਾਈਆਂ।
ਰਹਿਮਤ ਦਾ ਮੀਂਹ ਤੇਰੇ ਤੇ ਬਿਨ ਬੱਦਲੋਂ ਵਰਿਆ, ਰਹਿਮਤ ਦਾ ਮੀਂਹ ਤੇਰੇ ਤੇ ਬਿਨ ਬੱਦਲੋਂ ਵਰਿਆ।
ਵਾਹਿਗੁਰੂ।
ਜੰਡ ਸਾਹਿਬ ਦੀ ਧਰਤੀ ਏ ਤੈਂ ਕੀ ਪੁੰਨ ਕਰਿਆ।
ਜੰਡ ਸਾਹਿਬ ਦੀ ਧਰਤੀ ਏ ਤੈਂ ਕੀ ਪੁੰਨ ਕਰਿਆ। ਜੰਡ ਸਾਹਿਬ ਦੀ ਧਰਤੀ ਏ ਤੈਂ ਕੀ ਪੁੰਨ ਕਰਿਆ।
ਸੰਤ ਦਸੌਂਧਾ ਸਿੰਘ ਨੇ ਤੈਨੂੰ ਰੋਸ਼ਨ ਕਰਿਆ, ਸੰਤ ਦਸੌਂਧਾ ਸਿੰਘ ਨੇ ਤੈਨੂੰ ਰੋਸ਼ਨ
ਕਰਿਆ।
ਜੰਡ ਸਾਹਿਬ ਦੀ ਧਰਤੀ ਏ ਤੈਂ ਕੀ ਪੁੰਨ ਕਰਿਆ।
ਜੰਡ ਸਾਹਿਬ।
ਦੀ ਧਰਤੀਏ ਤੈਂ ਕੀ ਪੁੰਨ ਕਰਿਆ? ਜੰਡ ਸਾਹਿਬ ਦੀ ਧਰਤੀਏ ਤੈਂ ਕੀ ਪੁੰਨ ਕਰਿਆ?
ਓ ਜੰਡ ਸਾਹਿਬ ਦੀਏ
ਧਰਤੀਏ ਤੈਂ ਕੀ ਪੁੰਨ ਕਰਿਆ?
ਹੋ ਜੰਡ ਸਾਹਿਬ ਦੀਏ
ਧਰਤੀਏ ਤੈਂ ਕੀ ਪੁੰਨ ਕਰਿਆ?
ਜੰਡ ਸਾਹਿਬ ਦੀਏ ਧਰਤੀਏ ਤੈਂ ਕੀ ਪੁੰਨ ਕਰਿਆ? ਪੂਰਬਲੇ ਕਰਮਾਂ ਦੀ ਬੰਦਗੀ ਕੀਤੀ ਹੋਈ ਇਸ ਜੰਡ ਨੂੰ ਜੰਡ ਸਾਹਿਬ ਬਣਾਤਾ ਬਾਬਾ ਦਸੌਂਧਾ ਸਿੰਘ ਜੀ ਨੇ,
ਵਾਹਿਗੁਰੂ।
ਜਿਹਦੇ ਉੱਤੇ ਦੂਰ ਦੂਰ ਤੋਂ ਸੰਗਤਾਂ ਆ ਕੇ ਦਰਸ਼ਨ ਕਰਦੀਆਂ, ਆਪੋ ਆਪਣੀ ਸ਼ਰਧਾ ਭਾਵਨਾ ਦੇ ਨਾਲ ਕੋਈ ਵੀ ਆਪਣੇ ਮਨ ਦੀ ਅਰਦਾਸ ਲੈ ਕੇ ਆਉਂਦਾ ਹੈ, ਬਾਬਾ ਜੀ ਪੂਰੀ ਕਰਦੇ, ਕੋਈ ਸ਼ੱਕ ਨਹੀਂ। ਇਸ ਧਰਤੀ ਤੇ ਸੇਵਾ ਕਰਨ ਲਈ ਆਪਾਂ ਵੀ ਦੂਰੋਂ ਨੇੜਿਓਂ ਚੱਲ ਕੇ ਮਹਾਨ ਕਿਰਪਾ ਸੰਤ ਬਾਬਾ ਦਸੌਂਧਾ ਸਿੰਘ ਮਹਾਰਾਜ, ਜਿਨ੍ਹਾਂ ਦੇ ਗੁਰ ਭਾਈ ਬਾਬਾ ਮੋਹਨ ਸਿੰਘ ਜੀ, ਉਹਨਾਂ ਦੀ ਯਾਦ ਵਿੱਚ ਵੀ ਇੱਕ ਕਵਿਤਾ ਬੋਲਾਂਗੇ, ਫਿਰ ਸਮਾਪਤੀ ਕਰਾਂਗੇ। ਬਾਬਾ।